ਇਹ ਅੱਜ ਦੀ ਖਾਸ ਵੀਡੀਓ ਕਾਹਦੀ ਹੈ? NPK ਦੀ, ਮਤਲਬ ਕਿ ਨਾਈਟ੍ਰੋਜਨ, ਫਾਸਫੋਰਸ ਤੇ ਨਾਲ ਕੀ ਹੈ? ਪੋਟਾਸ਼ੀਅਮ। ਤਿੰਨ ਚੀਜ਼ਾਂ ਤੇ। N ਮਤਲਬ ਕੀ ਹੁੰਦਾ ਜੀ? ਜਿਹਨੂੰ ਲੋਕ ਪੰਜਾਬੀ ਦੇ ਵਿੱਚ ਯੂਰੀਆ ਵੀ ਕਹਿ ਦਿੰਦੇ ਆ। P ਦਾ ਮਤਲਬ ਕੀ ਹੁੰਦਾ ਜੀ? ਫਾਸਫੋਰਸ, ਜਿਹਨੂੰ ਲੋਕ ਦੇਸੀ ਭਾਸ਼ਾ ਦੇ ਵਿੱਚ DAP ਵੀ ਆਖਦੇ ਆ। K ਮਤਲਬ ਕੀ ਹੁੰਦਾ? ਪੋਟਾਸ਼ੀਅਮ। ਇਹਦਾ ਸਾਇੰਟੀਫਿਕ ਫਾਰਮੂਲੇਸ਼ਨ ਇਹਨੂੰ ਕਿਹਾ ਜਾਂਦਾ NPK। ਬਥੇਰੇ ਕਿਸਾਨ ਵੀਰਾਂ ਨੂੰ ਲੱਗਦਾ ਹੈ ਕਿ 13-0-45 ਹੋਰ ਚੀਜ਼ ਹੈ, 19-19-19 ਹੋਰ ਚੀਜ਼ ਹੈ, 0-52-34 ਹੋਰ ਚੀਜ਼ ਹੈ ਤੇ 0-0-50 ਹੋਰ ਚੀਜ਼ ਹੈ। ਉਹ ਪੁੱਛਦੇ ਆ, ਅਸੀਂ 13-0-45 ਵੀ ਪਾ ਲਈਏ, 0-0-50 ਵੀ ਪਾ ਲਈਏ, 0-52-34 ਵੀ ਪਾ ਲਈਏ। ਵੀਰੋ, ਜੇ ਤੁਹਾਡੇ ਝੋਨੇ ਦਾ ਰੰਗ ਥੋੜਾ ਜਿਹਾ ਹਲਕਾ, ਮਤਲਬ ਕਿ ਪਕਰੋੜ ਹੈ, ਤਾਂ 13-0-45 ਕਰਨ ਚ ਫਾਇਦਾ। ਕਿਉਂ? ਉਹਦੇ ਵਿੱਚ 13% ਨਾਈਟ੍ਰੋਜਨ ਹੈ ਤੇ ਹਲਕਾ ਜਿਹਾ ਨਾਲ ਕਲੋਰੋਫਿਲ ਲਿਆਊਗੀ, ਮਤਲਬ ਕਿ ਹਰਾਪਨ ਲਿਆਊਗੀ ਤੇ ਝੋਨਾ ਬੜਾ ਸੋਹਣਾ ਬਣ ਜੂ, ਨਾਲੇ 45% ਪੋਟਾਸ਼ ਮਿਲ ਜੂ ਕਿ ਫੋਕ ਨਾ ਬਣੂ। ਤੇ ਜੇਕਰ ਮੇਰੇ ਕਿਸੇ ਕਿਸਾਨ ਦੋਸਤ ਨੂੰ ਸਮਝ ਨਹੀਂ ਲੱਗਦਾ ਮੈਂ ਕਰਾਂ ਤੇ ਕਰਾਂ ਕਿਹੜੀ, ਮੈਨੂੰ ਨਹੀਂ ਪਤਾ, ਮੇਰੇ ਫੋਕ ਵੀ ਬੜੀ ਬਣਦੀ ਹੈ, ਮੇਰਾ ਝੋਨਾ ਪਕਰੋੜ ਵੀ ਹੋਇਆ ਪਿਆ ਤੇ ਮੇਰਾ ਜਿਹੜਾ ਅਖੀਰ ਤੇ ਆ ਕੇ ਝੋਨਾ ਬਹਿਣ ਦੀ ਸਮੱਸਿਆ ਵੀ ਆਉਂਦੀ ਹੈ, ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਹੀ ਮੱਦੇਨਜ਼ਰ ਰੱਖਦੇ ਹੋਏ ਇੱਕ ਹਿਲਟਨ ਨੇ, ਮੇਨ ਕੀ ਹਾਲੈਂਡ ਕੰਪਨੀ ਨੇ ਇੱਕ ਨਵਾਂ NPK ਦਾ ਉਤਪਾਦ ਕੀਤਾ। ਉਹ ਕਿਹੜਾ? ਹਿਲਟਨ ਪਾਵਰ, ਜਿਹਦੇ ਵਿੱਚ ਕੀ ਮੇਨ ਚੀਜ਼ ਕਿਹੜੀ ਹੈ, ਮਾੜਾ ਪੜ੍ਹ ਲਿਓ ਕਿਸਾਨ ਦੋਸਤ। ਪਹਿਲਾਂ ਤਾਂ ਮੇਰੇ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਹੋਪ ਕਰਦਾ ਤੁਸੀਂ ਮੈਨੂੰ ਜਾਣਦੇ ਹੀ ਹੋਵੋਗੇ, ਮੈਂ ਤੁਹਾਡਾ ਆਪਣਾ ਦੋਸਤ ਸਨੀ ਕੋਟਕਪੂਰਾ ਤੋਂ। ਜਿਵੇਂ ਕਿ ਕਿਸਾਨ ਦੋਸਤੋ, ਅਗੇਤੇ ਝੋਨੇ ਜਿਹੜੇ ਕਿ 1 ਜੂਨ ਦੇ ਲੱਗੇ ਹੋਏ ਆ, ਉਹ ਐਵਰੇਜ ਅੱਜ ਮੰਨ ਕੇ ਚੱਲੋ ਕੋਈ 70 70, 80 80 ਦਿਨਾਂ ਤੱਕ ਦੇ ਨੇੜੇ ਤੇ ਹੋਣ ਵਾਲੇ ਹੋ ਗਏ ਆ। ਬੜੇ ਹੀ ਕਿਸਾਨ ਦੋਸਤਾਂ ਦਾ ਫੋਨ ਆ ਰਿਹਾ ਜਾਂ ਮੇਰੇ ਕੋਲੇ ਸ਼ਾਪ ਤੇ ਆ ਕੇ ਪੁੱਛਦੇ ਆ ਕਿ ਸਨੀ ਵੀਰੇ, NPK ਕੀ ਹੁੰਦਾ? ਮੈਨੂੰ ਪਤਾ ਬਥੇਰੇ ਵਿਦਵਾਨਾਂ ਨੂੰ NPK ਬਾਰੇ ਨੌਲੇਜ ਹੋਊਗੀ ਵੀ, ਮੈਂ ਕੋਈ ਉਹਨਾਂ ਨੂੰ ਇਹ ਨਹੀਂ ਦੱਸਣ ਆ ਰਿਹਾ ਕਿ ਮੈਨੂੰ ਵੀ ਇਕੱਲੇ ਨੂੰ ਕੋਈ ਜ਼ਿਆਦਾ ਪਤਾ। ਮੇਰੇ ਬਥੇਰੇ ਪੜ੍ਹੇ ਲਿਖੇ ਕਿਸਾਨ ਵੀਰ, ਸੂਝਵਾਨ ਕਿਸਾਨ ਹੋਣਗੇ ਜਿਨ੍ਹਾਂ ਨੂੰ ਪ੍ਰੋਪਰ ਨੌਲੇਜ ਹੋਏਗੀ। ਪਰ ਕਹਿੰਦੇ ਨਾ, ਨਵਾਂ ਦਿਨ ਨਵੀਂ ਜਾਣਕਾਰੀ ਹਮੇਸ਼ਾ ਲੈ ਕੇ ਆਉਂਦਾ, ਜੇ ਇੱਛਾ ਹੋਵੇ ਕਿਹਦੀ ਆਪਾਂ ਨੂੰ ਸਮਝਣ ਦੀ, ਕਿ ਜੇ ਇੱਛਾ ਹੋਵੇ ਤੇ ਨਵੀਂ ਵੈਰਾਈਟੀ ਰੋਜ਼ ਕੁਛ ਨਾ ਕੁਛ ਮਾਰਕੀਟ 'ਚ ਆ ਰਿਹਾ ਤੇ ਨਵਾਂ ਦਿਨ ਨਵੀਂ ਚੀਜ਼ ਲੈ ਕੇ ਆਉਂਦਾ। ਚਲੋ ਕਿਸਾਨ ਦੋਸਤੋ, ਆਪਣੀ ਇਹ ਅੱਜ ਦੀ ਖਾਸ ਵੀਡੀਓ ਕਾਹਦੀ ਹੈ? NPK ਦੀ, ਮਤਲਬ ਕਿ ਨਾਈਟ੍ਰੋਜਨ, ਫਾਸਫੋਰਸ ਤੇ ਨਾਲ ਕੀ ਹੈ? ਪੋਟਾਸ਼ੀਅਮ। ਤਿੰਨ ਚੀਜ਼ਾਂ ਤੇ। N ਮਤਲਬ ਕੀ ਹੁੰਦਾ ਜੀ? ਜਿਹਨੂੰ ਲੋਕ ਪੰਜਾਬੀ ਦੇ ਵਿੱਚ ਯੂਰੀਆ ਵੀ ਕਹਿ ਦਿੰਦੇ ਆ। P ਦਾ ਮਤਲਬ ਕੀ ਹੁੰਦਾ ਜੀ? ਫਾਸਫੋਰਸ, ਜਿਹਨੂੰ ਲੋਕ ਦੇਸੀ ਭਾਸ਼ਾ ਦੇ ਵਿੱਚ DAP ਵੀ ਆਖਦੇ ਆ। K ਮਤਲਬ ਕੀ ਹੁੰਦਾ? ਪੋਟਾਸ਼ੀਅਮ। ਇਹਦਾ ਸਾਇੰਟੀਫਿਕ ਫਾਰਮੂਲੇਸ਼ਨ ਇਹਨੂੰ ਕਿਹਾ ਜਾਂਦਾ NPK। ਬਥੇਰੇ ਕਿਸਾਨ ਵੀਰਾਂ ਨੂੰ ਲੱਗਦਾ ਹੈ ਕਿ 13-0-45 ਹੋਰ ਚੀਜ਼ ਹੈ, 19-19-19 ਹੋਰ ਚੀਜ਼ ਹੈ, 0-52-34 ਹੋਰ ਚੀਜ਼ ਹੈ ਤੇ 0-0-50 ਹੋਰ ਚੀਜ਼ ਹੈ। ਉਹ ਪੁੱਛਦੇ ਆ, ਅਸੀਂ 13-0-45 ਵੀ ਪਾ ਲਈਏ, 0-0-50 ਵੀ ਪਾ ਲਈਏ, 0-52-34 ਵੀ ਪਾ ਲਈਏ। ਕਿਸਾਨ ਦੋਸਤੋ, ਬੜੇ ਗੌਰ ਨਾਲ ਸਮਝਿਓ, ਇਹ ਸਾਰਾ ਕੁਝ ਇੱਕ ਹੀ ਹੈ। N ਮਤਲਬ ਕਿ ਯੂਰੀਆ, P ਮਤਲਬ ਕਿ DAP ਤੇ K ਮਤਲਬ ਕਿ ਪੋਟਾਸ਼, NPK। ਇਹਨਾਂ ਦੀ ਮਾਤਰਾ ਵੱਖਰੀ ਵੱਖਰੀ ਹੈ। ਜਿਵੇਂ 13-0-45, 13-0-45, ਇਹਦੇ ਵਿੱਚ 13% ਯੂਰੀਆ ਹੈ, 45% ਪੋਟਾਸ਼ ਹੈ। 0-52-34, ਇਹਦੇ ਵਿੱਚ 52% DAP ਹੈ ਤੇ 34% ਹੀ ਪੋਟਾਸ਼ ਹੈ। ਤੇ 0-0-50 ਮਤਲਬ ਕਿ ਕੱਲੀ ਨਿਰੀ ਪੋਟਾਸ਼ ਹੈ। ਕਿਸਾਨ ਦੋਸਤੋ, ਝੋਨੇ ਭਗੋਲੇ ਤੇ ਆ ਚੱਲੇ ਐ, ਯੂਰੀਆ ਸਭ ਦੀ ਖਤਮ, ਐਵਰੇਜ 2.5 ਤੋਂ 3 ਬੋਰੀਆਂ ਪੂਰੀਆਂ ਹੋ ਚੁੱਕੀਆਂ। ਬਥੇਰੇ ਵੀਰਾਂ ਨੇ ਥੱਲੇ DAP ਪਾ ਕੇ ਤੇ ਉਸ ਤੋਂ ਵੀ ਵੱਧ ਵੀਰਾਂ ਨੇ ਸੁਪਰ ਪਾ ਕੇ ਥੱਲੇ ਬੀਜੀ ਪਈ ਆ। ਹੁਣ ਗੱਲ ਸੁਪਰ ਤੇ ਵੀ ਇੱਕ ਵੀਡੀਓ ਬਣਾਉਣੀ ਬਣਦੀ ਹੈ, ਪਰ ਉਹ ਲੰਬੀ ਹੋ ਜਾਏਗੀ, ਮੈਂ ਅੱਜ ਦੀ ਵੀਡੀਓ 'ਚ ਇਹ ਗੱਲ ਨਹੀਂ ਛੇੜੂੰਗਾ। ਉਵੇਂ ਕੀ ਹੈ ਇਹ NPK, ਬਥੇਰੇ ਦੋਸਤਾਂ ਦਾ ਫੋਨ ਆਉਂਦਾ, ਕਰੀਏ ਤੇ ਕਰੀਏ ਕਿਹੜਾ, ਸਾਨੂੰ ਸਨੀ ਵੀਰੇ ਸਮਝ ਹੀ ਨਹੀਂ ਲੱਗਦੀ। ਵੀਰੋ, ਜੇ ਤੁਹਾਡੇ ਝੋਨੇ ਦਾ ਰੰਗ ਥੋੜਾ ਜਿਹਾ ਹਲਕਾ, ਮਤਲਬ ਕਿ ਪਕਰੋੜ ਹੈ, ਤਾਂ 13-0-45 ਕਰਨ 'ਚ ਫਾਇਦਾ। ਕਿਉਂ? ਉਹਦੇ ਵਿੱਚ 13% ਨਾਈਟ੍ਰੋਜਨ ਹੈ ਤੇ ਹਲਕਾ ਜਿਹਾ ਨਾਲ ਕਲੋਰੋਫਿਲ ਲੈ ਆਊਗੀ, ਮਤਲਬ ਕਿ ਹਰਾਪਨ ਲੈ ਆਊਗੀ ਤੇ ਝੋਨਾ ਬੜਾ ਸੋਹਣਾ ਬਣ ਜੂ, ਨਾਲੇ 45% ਪੋਟਾਸ਼ ਮਿਲ ਜੂ ਕਿ ਫੋਕ ਨਾ ਬਣੂ। ਤੇ ਜੇਕਰ ਮੇਰੇ ਕਿਸੇ ਕਿਸਾਨ ਦੋਸਤ ਨੂੰ ਸਮਝ ਨਹੀਂ ਲੱਗਦਾ ਮੈਂ ਕਰਾਂ ਤੇ ਕਰਾਂ ਕਿਹੜੀ, ਮੈਨੂੰ ਨਹੀਂ ਪਤਾ, ਮੇਰੇ ਫੋਕ ਵੀ ਬੜੀ ਬਣਦੀ ਹੈ, ਮੇਰਾ ਝੋਨਾ ਪਕਰੋੜ ਵੀ ਹੋਇਆ ਪਿਆ ਤੇ ਮੇਰਾ ਜਿਹੜਾ ਅਖੀਰ ਤੇ ਆ ਕੇ ਝੋਨਾ ਬਹਿਣ ਦੀ ਸਮੱਸਿਆ ਵੀ ਆਉਂਦੀ ਹੈ, ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਹੀ ਮੱਦੇਨਜ਼ਰ ਰੱਖਦੇ ਹੋਏ ਇੱਕ ਹਿਲਟਨ ਨੇ, ਮੇਨ ਕੀ ਹਾਲੈਂਡ ਕੰਪਨੀ ਨੇ ਇੱਕ ਨਵਾਂ NPK ਦਾ ਉਤਪਾਦ ਕੀਤਾ। ਉਹ ਕਿਹੜਾ? ਹਿਲਟਨ ਪਾਵਰ, ਜਿਹਦੇ ਵਿੱਚ ਕੀ ਮੇਨ ਚੀਜ਼ ਕਿਹੜੀ ਹੈ, ਮਾੜਾ ਪੜ੍ਹ ਲਿਓ ਕਿਸਾਨ ਦੋਸਤੋ, ਕੀ ਹੈ? ਆਲ ਇਨ ਵਨ। ਜਦੋਂ ਤੁਸੀਂ ਇਸ ਲੀਟਰ ਨੂੰ ਕਿਤੇ ਚੱਕੋਗੇ, ਕੋਈ ਤੁਹਾਡੇ ਕੋਲੇ ਆਊਗਾ ਜਾਂ ਤੁਸੀਂ ਲਓਗੇ, ਇਹ ਐਵਰੇਜ 1 ਕਿਲੋ ਮਤਲਬ ਕਿ ਲੀਟਰ ਹੀ 2 ਕਿੱਲਿਆਂ ਦਾ। ਗੌਰ ਰੱਖਣੀ ਹੈ ਤਾਂ ਸਿਰਫ ਇੱਕ ਗੱਲ ਕਿ 150 ਲੀਟਰ ਕਿੱਲੇ ਦਾ ਪਾਣੀ ਤੇ 200 ml ਦੀ ਕਿੱਲੇ ਤੇ ਡੋਜ਼। ਇਹਦੇ ਵਿੱਚ N ਵੀ ਪੂਰਾ ਹੈ, P ਵੀ ਪੂਰਾ ਹੈ ਤੇ K ਵੀ ਪੂਰਾ ਹੈ। ਮੇਨ ਇਹਨੇ ਕੀ ਕਰਨਾ ਹੈ ਭਗੋਲੇ ਤੇ ਟਾਈਮ ਤੇ? ਕਿਸਾਨ ਦੋਸਤੋ, ਪਹਿਲੀ ਗੱਲ ਤਾਂ ਇਹਦੀ ਮੇਨ ਖਾਸੀਅਤ, ਇਹਦਾ pH ਬੜਾ ਜੈਨੂਅਨ ਹੈ ਕਿ ਜਿਹੜਾ ਕਿ ਹਰੇਕ ਦਵਾਈ ਦੇ ਵਿੱਚ ਮਿਕਸ ਹੋ ਜਾਂਦਾ। ਤੁਸੀਂ ਇਹਨੂੰ ਵੱਖਰੀ ਬਾਲਟੀ 'ਚ ਘੋਲ ਬਣਾ ਕੇ ਕਿਸੇ ਵੀ ਸੁੰਡੀ ਵਾਲੀ ਤੇ ਤੇਲੇ ਵਾਲੀ ਦੇ ਵਿੱਚ ਮਿਕਸ ਕਰ ਸਕਦੇ ਹੋ। ਤੇ ਦੂਸਰੀ ਖਾਸੀਅਤ ਕੀ ਹੈ, ਭਗੋਲੇ ਤੇ ਟਾਈਮ ਤੇ ਕਿਸਾਨ ਦੋਸਤੋ ਤੁਸੀਂ ਇਹਦੀ ਸਪਰੇਅ ਕਰ ਦਿਓ, ਮੈਂ ਨਹੀਂ ਕਹਿੰਦਾ ਕੋਈ 13045 ਮਾੜਾ, ਕੋਈ 05234 ਮਾੜਾ ਜਾਂ 0050 ਮਾੜਾ, ਸਾਰੇ ਆਪਦੀ ਥਾਂ ਤੇ ਬਹੁਤ ਵਧੀਆ ਹੋਣਗੇ, ਪਰ ਇੱਕ ਪਾਸੇ 13045 ਤੇ ਇੱਕ ਪਾਸੇ ਹਿਲਟਨ ਪਾਵਰ ਕਰ ਲਿਓ, ਤੁਹਾਨੂੰ ਅੱਖਾਂ ਨੇ ਦੱਸ ਦੇਣਾ, ਤੁਹਾਡੇ ਖੇਤ ਨੇ ਦੱਸ ਦੇਣਾ। ਪਹਿਲੀ ਗੱਲ ਤਾਂ ਉੱਤੇ ਕਲੋਰੋਫਿਲ ਜ਼ਿਆਦਾ ਹੋਏਗੀ, ਮਤਲਬ ਕਿ ਉੱਤੋਂ ਟੂਸੇ ਵੀ ਬਿਲਕੁਲ ਹਰੇ ਭਰੇ ਹੋਣਗੇ। ਦੂਜੀ ਗੱਲ, ਉੱਥੇ ਫੋਕ ਬਹੁਤ ਹੀ ਘੱਟ ਹੋਏਗੀ। ਤੀਜੀ ਗੱਲ, ਉਹ ਫਸਲ ਦਾ ਨਾੜ ਮਜ਼ਬੂਤ ਹੋਏਗਾ। ਕਾਫੀ ਫਸਲਾਂ ਜਿਨ੍ਹਾਂ ਦੇ ਨਾੜ ਹਲਕੇ ਹੋ ਜਾਂਦੇ ਤੇ ਉਹ ਡਿੱਗ ਪੈਂਦੀ ਹੈ, ਡਿੱਗਣ ਦੀ ਤਾਂ ਕਿਸਾਨ ਦੋਸਤੋ ਸਮੱਸਿਆ ਹੀ ਖਤਮ। ਤੇ ਦੂਸਰੀ ਗੱਲ, ਕੱਲਾ ਇਹ ਨਹੀਂ ਕਿ ਇਹਦੇ 'ਚ ਕੱਲਾ N, P ਤੇ K ਹੈ। ਮਾੜੇ ਆਓ ਨੇੜੇ, ਮਾੜੇ ਪੜ੍ਹਨ ਦੀ ਕੋਸ਼ਿਸ਼ ਕਰਿਓ, ਇਹਦੇ ਵਿੱਚ ਕੈਲਸ਼ੀਅਮ ਪਲੱਸ ਮੈਗਨੀਸ਼ੀਅਮ ਪਲੱਸ ਨਾਲ ਬੋਰਨ ਵੀ ਹੈ। ਮੈਂ ਤੁਹਾਨੂੰ ਕੱਲੀ ਕੋਈ ਉਹ ਚੀਜ਼ ਨਹੀਂ ਦਿਖਾ ਰਿਹਾ ਕਿ ਬੋਰਨ ਤੁਹਾਨੂੰ ਰਲਾਣਾ ਪਵੇ। ਇਹ ਕੋਈ ਉਹ ਬੋਰਨ ਨਹੀਂ ਜਿਹੜੀ ਕੱਲੀ ਦੀ ਸਪਰੇਅ ਹੋਊਗੀ, ਇਹ ਕਿਸੇ ਵੀ ਦਵਾਈ ਦੇ ਵਿੱਚ ਮਿਕਸ ਹੋ ਕੇ ਹੋ ਜਾਂਦਾ। ਬਾਕੀ ਕਿਸਾਨ ਦੋਸਤੋ, ਮੈਂ ਵੀਡੀਓ ਨੂੰ ਨਾ ਜ਼ਿਆਦਾ ਲੰਬੇ ਕਰਦੇ ਹੋਏ ਵਧੇਰੀ ਜਾਣਕਾਰੀ ਦੇ ਲਈ ਮੈਂ ਵੀਡੀਓ ਨੂੰ ਬਸ ਇੱਥੇ ਹੀ ਖਤਮ ਕਰਨ ਦੀ ਕੋਸ਼ਿਸ਼ ਕਰੂੰਗਾ। ਜਿਹੜੇ ਕਿਸੇ ਵੀਰ ਨੇ ਕੋਈ ਸਮੱਸਿਆ ਦਾ ਹੱਲ ਜਾਂ ਇਹਦੇ ਬਾਰੇ ਹੋਰ ਵੀ ਡੂੰਘੀ ਜਾਣਕਾਰੀ, ਮੇਰੇ ਨਾਲ ਗੱਲਬਾਤ ਕਰਨੀ ਹੋਵੇ, ਮੇਰਾ ਡਿਸਪਲੇ ਦੇ ਵਿੱਚ ਨੰਬਰ ਚੱਲ ਰਿਹਾ 8437700547। ਕਿਸਾਨ ਦੋਸਤੋ, ਉਹ ਮੈਨੂੰ ਫੋਨ ਜਾਂ ਮੈਨੂੰ WhatsApp ਰਾਹੀਂ ਵੀ ਮੇਰੇ ਤੋਂ ਜਾਣਕਾਰੀ ਲੈ ਸਕਦਾ। ਜਾਂ ਜਿਹੜੇ ਕਿਸਾਨ ਦੋਸਤ ਨੂੰ ਲੋੜ ਹੋਵੇ ਕਿ ਮੈਂ ਸਨੀ ਵੀਰੇ ਤੁਹਾਨੂੰ ਮਿਲਣਾ ਚਾਹੁੰਦਾ, ਤੁਸੀਂ ਕਿੱਦਣ ਮਿਲੋਗੇ? ਵੀਰ ਜੀ, ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਸਵੇਰ 10 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਕੋਟਕਪੂਰਾ, ਪੁਰਾਣੀ ਦਾਣਾ ਮੰਡੀ, 4 ਨੰਬਰ ਦੁਕਾਨ, ਸ਼੍ਰੀ ਬਾਲਾਜੀ ਇੰਟਰਪ੍ਰਾਈਜ਼ਸ। ਮੈਂ ਤੁਹਾਡਾ ਦੋਸਤ ਆਪਣਾ ਸਨੀ ਤੁਹਾਨੂੰ ਦੁਕਾਨ ਤੇ ਬੈਠਾ ਹੀ ਮਿਲੂੰਗਾ। ਬਾਕੀ ਜੇਕਰ ਕਿਸੇ ਦੋਸਤ ਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤੇ ਚਾਹੁੰਦਾ ਹੋਵੇ ਆਪਦੇ ਨਾਲ ਨਾਲ ਕਿਸੇ ਹੋਰ ਕਿਸਾਨ ਦੋਸਤ ਦਾ ਵੀ ਬਰਾਬਰ ਫਾਇਦਾ ਹੋਵੇ, ਤਾਂ ਕਿਸਾਨ ਦੋਸਤੋ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਤੇ ਸਭ ਤੋਂ ਮੇਨ ਗੱਲ, ਇਸ ਵੀਡੀਓ ਦੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲੋ, ਕਿਉਂਕਿ ਮੈਂ ਵਧੇਰੀਆਂ ਜਾਣਕਾਰੀਆਂ ਲੈ ਕੇ ਜਿਹੜੀ ਕੰਮ ਦੀ ਹੈ ਕਿਸੇ ਕਿਸਾਨ ਦੋਸਤ ਲਈ, ਇਹ ਨਹੀਂ ਕਿ ਰੋਜ਼ ਲਾਈਵ ਹੋ ਗਿਆ ਤੇ ਆਹ ਦੱਸਤਾ ਜਾਂ ਅੱਜ ਮੌਸਮ ਖਰਾਬ ਹੈ ਜਾਂ ਉਹ ਦੱਸਤਾ। ਕਿਸਾਨ ਦੋਸਤੋ, ਉਹਦਾ ਇੱਕ ਆਪਦਾ ਮਹੱਤਵ ਹੈ ਤੇ ਇਸ ਵੀਡੀਓ ਦਾ ਇੱਕ ਆਪਦਾ ਮਹੱਤਵ ਹੈ। ਵੀਡੀਓ ਨੂੰ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਆਪਾਂ ਬੜੀ ਹੀ ਜਲਦੀ ਮੇਨ ਸਮੱਸਿਆ ਦਾ ਹੱਲ ਲੈ ਕੇ। ਬੜੇ ਦੋਸਤ ਪੁੱਛੀ ਜਾਂਦੇ, ਸਨੀ ਵੀਰੇ ਜਦੋਂ ਤੇਲਾ ਆਉਂਦਾ ਫਿਰ ਤਾਂ ਕੰਨੀਂ ਹੱਥ ਲਵਾ ਦਿੰਦਾ। ਪਲੀਜ਼ ਜਲਦੀ ਤੋਂ ਜਲਦੀ ਸਾਨੂੰ ਉਹ ਵੀਡੀਓ ਦੱਸਿਓ ਜਿਹੜਾ ਆਉਣ ਤੋਂ ਵੀ ਰੋਕੇ ਤੇ ਪਏ ਨੂੰ ਵੀ ਮਾਰ ਦੇ। ਮਿਲਦੇ ਹਾਂ 2 ਦਿਨਾਂ ਦੇ ਵਿੱਚ ਇੱਕ ਨਵੀਂ ਵੀਡੀਓ ਦੇ ਨਾਲ। ਬੇਨਤੀ ਹੈ, ਸਬਸਕ੍ਰਾਈਬ ਕਰਨਾ ਹੀ ਕਰਨਾ ਹੈ ਤੇ ਦੂਸਰੀ ਗੱਲ, ਜਿਹੜੇ ਦੋਸਤ ਨੇ ਮਿਲਣਾ ਉਹ ਦੁਕਾਨ ਤੇ ਆ ਕੇ ਮਿਲੇ। Thank you so much, ਸਤਿ ਸ਼੍ਰੀ ਅਕਾਲ।